ਭਾਈ ਮਨੀ ਸਿੰਘ ਸਾਹਿਬ ਜੀ ਕਾਜ਼ੀ ਅਬਦੁਲ ਰਜ਼ਾਕ ਖਾਨ ਨੂੰ ਕਹਿੰਦੇ ਆ, ਤੂੰ ਝੂਠ ਬੋਲਦਾ ਐ, ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ। ਮੇਰਾ ਦਿਲ ਹਰ ਦਮ ਗੁਰੂ ਨਾਨਕ ਦੇ ਦਰ ਕਰਦਾ ਭੌਰਾ ਵਾ, ਮੈਂ ਹਰ ਦਮ ਨਿਤਨੇਮ ਕਰਦਾ ਵਾਂ, ਹਰ ਦਮ ਗੁਰੂ ਗੁਰੂ ਜਪਣ ਵਾਲਾ ਐ। ਮੈਨੂੰ ਪਤਾ ਤੁਸੀਂ ਲਾਲਚ ਦੇ ਵਿੱਚ ਆਣ ਕੇ ਸਾਡੇ ਨਾਲ ਦਗਾ ਕਰਨਾ। ਜਿਹੜੀਆਂ ਗੱਲਾਂ ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਨੇ ਕਾਜ਼ੀ ਅਬਦੁਲ ਰਜ਼ਾਕ ਖਾਨ ਦੇ ਨਾਲ ਕੀਤੀਆਂ, ਉਹਨਾਂ ਲਾਈਨਾਂ ਦਾ ਵੇਰਵਾ ਚੰਦਨ ਦਾ ਕਵੀਸ਼ਰ ਜਥਾ ਆਇਓ ਬਣੇ ਕਰ।
ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਵਿੱਚੇ ਬੇੜੇ, ਵਿੱਚੇ ਝੇੜੇ, ਵਿੱਚੇ ਵੰਝ ਮੁਹਾਣੇ।
ਓ ਵਿੱਚੇ ਲਹਿਰਾਂ, ਵਿੱਚੇ ਸਹਿਰਾਂ, ਵਿੱਚੇ ਹੱਸਦੇ ਰੋਂਦੇ। ਦਿਲ ਦਿਲਾਂ ਦੀਆਂ ਪੁੱਛਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਓ ਦਿਲ ਦਿਲਾਂ ਦੀਆਂ ਖੁਸ਼ੀਆਂ ਕਰਦੇ, ਦਿਲ ਦਿਲਾਂ ਦੇ ਵੈਰੀ। ਦਿਲ ਦਿਲਾਂ ਤੇ ਦਇਆ ਕਰਦੇ, ਦਿਲ ਦਿਲਾਂ ਦੇ, ਦਿਲ ਦਿਲਾਂ ਦੇ ਤੈਰੀ।
ਓ ਦਿਲ ਦਿਲਾਂ ਦੇ ਬਣ ਗਏ ਵੈਰੀ, ਮੱਲ ਕੇ ਰਾਹ ਖਲੋਂਦੇ। ਦਿਲ ਦਿਲਾਂ ਦੀਆਂ ਪੁੱਛਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਓ ਦਿਲ ਦਿਲਾਂ ਦੇ ਦਾਤੇ ਹੁੰਦੇ, ਦਿਲਾਂ ਦੇ ਦਿਲ ਭਿਖਾਰੀ। ਭੇਦ ਦਿਲਾਂ ਦਾ ਦਿਲ ਨ ਜਾਣਦੇ, ਵੇਖੀ ਰਮਜ਼, ਵੇਖੀ ਰਮਜ਼ ਨਿਆਰੀ।
ਓ ਦਿਲ ਦਿਲਾਂ ਦੀ ਮਾਰਨ ਠੱਗੀ ਓ, ਦਿਲ ਦਿਲਾਂ ਦੀ ਮਾਰਨ ਠੱਗੀ, ਵੇਖੇ ਜ਼ੁਲਮ ਕਮਾਉਂਦੇ। ਦਿਲ ਦਿਲਾਂ ਦੀਆਂ ਪੁੱਛਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਓ ਜਿਹੜੇ ਯਾਰ ਸੀ ਮਨੀ ਸਿੰਘ ਦੇ ਅੰਦਲਾਂ ਦੀਵਾਲੀ, ਅੱਜ ਉਹਦੇ ਬਣ ਬੈਠੇ ਵੈਰੀ, ਨਾ ਰਹੀ ਅੱਖਾਂ ਵਿੱਚ ਲਾਲੀ।
ਓ ਲਾਹੌਰ ਬੈਠ ਕੇ ਕਰਨ ਮਸ਼ਵਰੇ, ਝੂਠੀ ਲੜੀ ਪਰੋਂਦੇ। ਦਿਲ ਦਿਲਾਂ ਦੀਆਂ ਪੁੱਛਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਓ ਮਣੀ ਸਿੰਘ ਸੀ ਬਹੁਤ ਸਿਆਣਾ, ਫੌਜਾਂ ਵੇਖ ਕੇ ਆਈਆਂ, ਜਥੇਦਾਰਾਂ ਨੂੰ ਕਰਤਾ ਆਰਡਰ, ਕਰੋ ਪਿੰਡਾਂ ਨੂੰ, ਕਰੋ ਪਿੰਡਾਂ ਨੂੰ ਥਾਈਆਂ।
ਓ ਹੁਕਮ ਸਿੰਘ ਦਾ ਮੰਨਿਆ ਸੰਗਤਾਂ, ਝੱਟ ਪਛਾਂ ਨੂੰ ਪਾਉਂਦੇ। ਦਿਲ ਦਿਲਾਂ ਦੀਆਂ ਬੁੱਝਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਹੋ ਰੰਗ ਦੇ ਵਿੱਚ ਆ ਭੰਗ ਪੈ ਗਿਆ, ਵਰਤੇ ਰੱਬ ਦੇ ਭਾਣੇ। ਪਊ 12 ਦੀ ਆਸ ਦੇ ਵਿੱਚੋਂ ਆਣ ਪਏ ਤਿੰਨ ਕਾਣੇ।
ਓ ਮੱਥਾ ਟੇਕ ਕੇ ਮੁੜੇ ਸ਼ਤਾਬੀ ਨਾਲ, ਰਾਤ ਸ਼ਹਿਰ ਵਿੱਚ ਸੌਂਦੇ। ਦਿਲ ਦਿਲਾਂ ਦੀਆਂ ਬੁੱਝਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਓ ਪੰਧ ਕਈਆਂ ਨੂੰ ਪੈ ਗਿਆ ਮੁਫਤੀ, ਕਈਆਂ ਰਾਹ ਚੋਂ ਮੋੜੇ। ਪੱਲੇ ਭੇਟਾ ਰਹਿ ਗਈ ਬੱਧੀ, ਦਸਵੰਧ ਕਈਆਂ ਦੇ ਮੋੜੇ।
ਓ ਕਸ਼ਤੀ ਫੌਜ ਦੇ ਮਿਲੇ ਸਿਪਾਹੀ, ਸਿੰਘ ਨਾ ਮੂਲ ਖਲੋਂਦੇ। ਦਿਲ ਦਿਲਾਂ ਦੀਆਂ ਬੁੱਝਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਓ ਪਾਪੀ ਬੰਦਾ ਪਾਪ ਕਮਾਉਂਦਾ, ਭਲਾ ਕਦੇ ਨਾ ਹੋਵੇ। ਧਰਮੀ ਬੰਦਾ ਧਰਮ ਕਮਾਉਂਦਾ, ਪਾਪ ਕਦੇ ਨਾ ਹੋਵੇ।
ਏ ਮੋਰ ਵਾਂਗਰਾਂ ਰੈਣ ਝੂਰਦੇ, ਨੈਣੋਂ ਨੀਰ ਨੇ ਚੋਂਦੇ। ਮੋਰ ਵਾਂਗਰਾਂ ਰੈਣ ਝੂਰਦੇ, ਨੈਣੋਂ ਨੀਰ ਨੇ ਚੋਂਦੇ। ਦਿਲ ਦਿਲਾਂ ਦੀਆਂ ਬੁੱਝਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਹੋ ਨਾ ਕੋਈ ਚੱਲੀ ਆਤਿਸ਼ਬਾਜ਼ੀ, ਨਾ ਕੋਈ ਚੱਲਿਆ ਗੋਲਾ, ਬੇਈਮਾਨ ਆਖਾਣ ਹੋ ਗਿਆ, ਪਿਆ ਦੇਸ਼ ਵਿੱਚ ਰੌਲਾ।
ਓ ਬੀਕਾਨੇਰ ਤੇ ਆਇਆ ਮਾਲਵਾ, ਖਬਰਾਂ ਜਾਣ ਪਹੁੰਚਾਉਂਦੇ। ਦਿਲ ਦਿਲਾਂ ਦੀਆਂ ਬੁੱਝਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
5000 ਹੈ ਠੇਕਾ ਦੇਣਾ, ਕਿੱਥੋਂ ਹੋਣਾ ਪੂਰਾ? ਤੇਰਾ ਭਾਣਾ ਮੀਠਾ ਲਾਗੈ, ਮਗਾਉਂਦਾ ਮਣੀ ਸਿੰਘ ਸੂਰਾ।
ਓ ਮੋਹਨ ਸਿਆਂ ਫਲ ਕਰਮਾਂ ਸੇਤੀ, ਕੱਟਣਾ ਸੋ ਜਿਉ ਬੋਂਦੇ। ਦਿਲ ਦਿਲਾਂ ਦੀਆਂ ਬੁੱਝਣ ਗੱਲਾਂ, ਰਾਹ ਦਿਲਾਂ ਨੂੰ ਹੁੰਦੇ।
ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਜੀ, ਸਤਨਾਮ।